ਐਸਐਸਓ ਹਾਬਿਕਾ ਮਾਮਲਾ ਹੋਇਆ ਸੀਗਾ ਪੈਲੈਸ ਦੇ ਵਿੱਚ ਲੜਾਈ ਹੋਈ ਸੀ ਜਿਹੜੀ ਉਹ ਗੱਲ ਕਢੀ ਆ ਉਹ ਦੋਸ਼ੀ ਗ੍ਰਿਫਤਾਰ ਗਾਲੇ ਹਾਂਜੀ ਜਗਰੂਪ ਸਿੰਘ ਗ੍ਰਿਫਤਾਰ ਹੋ ਗਿਆ ਬਾਕੀ ਸਾਡੀ ਟੀਮਾਂ ਗਈਆਂ ਹੋਈਆਂ ਨੇ ਉਹ ਹੋਫ ਹੈ ਵੀ ਜਲਦੀ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਕਿੰਨੇ ਦੋਸ਼ੀ ਗ੍ਰਿਫਤਾਰ ਹੋਏ ਨੇ ਜੀ ਇਕੱਲੇ ਜਗਰੂਪ ਸਿੰਘ ਹੀ ਕੀਤਾ ਇੱਕ ਫਿਲਹਾਲ ਜਗਰੂਪ ਸਿੰਘ ਹੋਇਆ ਦੋ ਦੋਸ਼ੀ ਹੋਰ ਨੇ ਉਹਨਾਂ ਲਈ ਗ੍ਰਿਫਤਾਰੀ ਲਈ ਛਾਪੇਮਾਰੀ ਸਾਡੀ ਛਾਪੇਮਾਰੀ ਕੀਤੀ ਜਾ ਰਹੀ ਹੈ ਟੀਮਾਂ ਸਾਡੀਆਂ ਗਈਆਂ ਹੋਈਆਂ ਨੇ ਵਕਫ ਵਕਫ ਇਹਨਾਂ ਨੂੰ ਕਿੱਥੋਂ ਗ੍ਰਿਫਤਾਰ ਕੀਤਾ ਗਈ ਇਹਨਾਂ ਨੂੰ ਲੋਕਲੇ ਕੀਤਾ ਇੱਕ ਮਹਿਲਾ ਕਮਿਸ਼ਨ ਵੱਲੋਂ ਵੀ ਨੋਟਿਸ ਜਾਰੀ ਕੀਤਾ ਗਿਆ ਸੀਗਾ ਤੇ ਉਹਦੇ ਤੇ ਕੀ ਕਾਰਵਾਈ ਅੱਗੇ ਰਿਪੋਰਟ ਭੇਜੀ ਆ ਉਹ ਮਹਿਲਾ ਕਮਿਸ਼ਨ ਨੂੰ ਜਾਂ ਕਿਦਾਂ ਆ ਹਾਂਜੀ ਉਹ ਸਾਡੇ ਡੀਐਸਪੀ ਸਾਹਿਬ ਕਰ ਰਹੇ ਨੇ ਉਹ ਕਾਰਵਾਈ ਤੇ ਭੇਜੀ ਜਾ ਇੱਕ ਮਹਿਲਾ ਦੇ ਉੱਪਰ આરોਪ ਵੀ ਲਗਾਏ ਗਏ ਨੇ ਕੁਝ ਡੀਜੇ ਵਾਲੇ ਬਲੋ ਆ ਕੇ ਵੀ ਪੁਟਰਾ ਕੀਤਾ ਗਿਆ ਇੱਕ ਮਹਿਲਾ ਦੇ ਉੱਪਰ ਐਦਾਂ ਦਾ ਹਮਲਾ ਕੀਤਾ ਗਿਆ ਕੀ ਇਹਦੇ ਤੇ ਕਾਰਵਾਈ ਕੀਤੀ ਜਾ ਰਹੀ ਹੈ ਉਹ ਇੱਥੇ ਰਾਏ ਸੀਗੇ ਬਾਅਦ ਆਪਣੀ ਕੋਈ ਵਾਈਟ ਦੇ ਕੇ ਚਲੇ ਗਏ ਨੇ ਮੇਰੇ ਕੋਲ ਉਹਨਾਂ ਦਾ ਕੋਈ ਲਿਖਤੀ ਨਹੀਂ ਆਇਆ ਹੈਗਾ